ਬੀਤੇ ਕੱਲ ਭਾਰਤ ਵੱਲੋਂ pakistan ਦੇ ਉੱਤੇ ਜੇ ਕਹਿ ਸਕੀਏ ਕਿ operation sindoor ਜਿਹੜਾ ਹੈ ਉਹ ਸ਼ੁਰੂਆਤ ਕੀਤੀ ਗਈ ਉਸ ਦੀ, ਤੇ ਭਾਰਤ ਵੱਲੋਂ ਕਾਫੀ ਜਿਹੜੇ 9 ਟਿਕਾਣੇ ਨੇ ਜਿਹੜੇ ਅੱਤਵਾਦੀਆਂ ਦੇ ਪੀਓਕੇ ਦੇ ਨਾਲ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ ਹੈ। ਤੇ ਹੁਣ ਇਸੇ ਤੇ ਲੈ ਕੇ ਲਗਾਤਾਰ ਜਿਹੜਾ ਮਾਹੌਲ ਹੈ ਉਹ ਕਿਤੇ ਨਾ ਕਿਤੇ ਕਹਿ ਸਕਦੇ ਹੋ ਕਿ ਤੁਸੀਂ ਦਹਿਸ਼ਤ ਵਾਲਾ ਬਣਿਆ ਹੋਇਆ ਹੈ। ਪੰਜਾਬ ਜਿਹੜਾ ਹੈ ਬਾਰਡਰ ਸਟੇਟ ਹੈ ਤੇ ਪੰਜਾਬ ਦੇ ਨਾਲ ਲੱਗਦੇ ਸਰਹੱਦੀ ਇਲਾਕਿਆਂ ਦੇ ਵਿੱਚ ਵੀ ਕਾਫੀ ਟੈਨਸ਼ਨ ਵਾਲਾ ਮਾਹੌਲ ਬਣ ਚੁੱਕਾ ਹੈ ਤੇ ਲਗਾਤਾਰ ਪੰਜਾਬ ਸਰਕਾਰ ਵੱਲੋਂ ਤੇ ਇੰਡੀਅਨ ਆਰਮੀ ਵੱਲੋਂ ਨਵੀਆਂ-ਨਵੀਆਂ ਐਡਵਾਈਜ਼ਰੀਜ਼ ਵੀ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਲੋਕ ਆਪਣੇ ਘਰਾਂ ਦੇ ਵਿੱਚ ਰਹਿਣ ਤੇ ਜਿਹੜੀ ਜਿੰਨੀਆਂ ਵੀ ਸੁਰੱਖਿਆ ਜਾਂ ਸੇਫਟੀ ਮੈਜਰਮੈਂਟ ਹੈਗੀਆਂ ਨੇ ਉਹਨਾਂ ਨੂੰ ਪੂਰਾ ਫੋਲੋ ਕੀਤਾ ਜਾਵੇ। ਤੇ ਹੁਣ ਦੀ ਗੱਲ ਕਰ ਲਈਏ, ਵੱਡੀ ਖਬਰ ਇਹ ਹੈ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜੇ ਸਕੂਲ ਸੀਗੇ ਪੰਜਾਬ ਦੇ ਵਿੱਚ ਉਹ ਬੰਦ ਕਰ ਦਿੱਤੇ ਗਏ ਨੇ। ਤੇ ਸਭ ਤੋਂ ਉਸ ਤੋਂ ਵੀ ਵੱਡੀ ਗੱਲ ਕਿ ਜਿਹੜੀ ਕਰਤਾਰਪੁਰ ਸਾਹਿਬ ਕੋਰੀਡੋਰ ਹੈ ਉਸ ਨੂੰ ਵੀ ਹੁਣੇ ਰੋਕ ਲਗਾ ਦਿੱਤੀ ਗਈ ਹੈ। ਕਰਤਾਰਪੁਰ ਸਾਹਿਬ ਕੋਰੀਡੋਰ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ ਤੇ ਲਗਾਤਾਰ ਪੰਜਾਬ ਦੇ ਵਿੱਚ ਵੀ ਜਿਹੜਾ ਟੈਨਸ਼ਨ ਵਾਲਾ ਮਾਹੌਲ ਹੈ ਉਹ ਬਣਦਾ ਜਾ ਰਿਹਾ ਤੇ ਵੱਖ-ਵੱਖ ਦੀਆਂ ਜਿਹੜੀਆਂ ਨਵੀਆਂ ਜਾਣਕਾਰੀਆਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਸਕੂਲ ਬੰਦ ਕਰਵਾ ਦਿੱਤੇ ਗਏ ਨੇ ਤੇ ਕਰਤਾਰਪੁਰ ਕੋਰੀਡੋਰ ਬੰਦ ਕਰ ਦਿੱਤਾ ਗਿਆ ਹੈ। ਕਰਤਾਰਪੁਰ ਕੋਰੀਡੋਰ ਨੂੰ ਅਣਮਿੱਥੇ ਸਮੇਂ ਲਈ ਬੰਦ ਕਰ ਦਿੱਤਾ ਗਿਆ ਹੈ। ਜਿੰਨੀ ਦੇਰ ਤੱਕ ਹੁਣ ਅਗਲੇ ਕੋਈ ਆਰਡਰ ਨਹੀਂ ਆਣਗੇ ਤਦ ਤੱਕ ਜਿਹੜਾ ਹੈ ਕਿ ਜਿਹੜਾ ਕਰਤਾਰਪੁਰ ਕੋਰੀਡੋਰ ਹੈ ਉਹ ਨਹੀਂ ਖੁੱਲ ਪਾਵੇਗਾ। ਤੇ ਲਗਾਤਾਰ ਜਿਹੜੀਆਂ ਅੱਜ ਬੀਤੇ ਕੱਲ ਤੋਂ ਜਿਹੜੀਆਂ ਕਾਰਵਾਈਆਂ ਚੱਲ ਰਹੀਆਂ ਸੀਗੀਆਂ, ਜੋ ਵੀਡੀਓਜ਼ ਤੁਸੀਂ ਦੇਖੀਆਂ ਬੀਤੀ ਰਾਤ ਨੂੰ ਤੁਸੀਂ ਵੀਡੀਓਜ਼ ਦੇਖੀਆਂ ਕਿ ਕਿਵੇਂ ਇੰਡੀਅਨ ਆਰਮੀ ਵੱਲੋਂ ਜਿਹੜਾ ਹੈ ਕਿਤੇ ਨਾ ਕਿਤੇ ਇੰਡੀਅਨ ਆਰਮੀ ਵੱਲੋਂ ਪ੍ਰੋਪਰ ਆਪਰੇਸ਼ਨ ਕੀਤਾ ਗਿਆ, operation sindoor ਜਿਸ ਨੂੰ ਨਾਮ ਦਿੱਤਾ ਗਿਆ, ਉਸ ਦੇ ਤਹਿਤ ਜਿਹੜੇ ਨੇ 9 ਅੱਤਵਾਦੀਆਂ ਦੇ ਠਿਕਾਣੇ ਜਿਹੜੇ ਨੇ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ, ਜਿਨ੍ਹਾਂ ਦਾ ਮੈਂ ਤੁਹਾਨੂੰ ਨਾਮ ਦੱਸ ਦਵਾਂ। ਮਰਕਜ਼ ਸੁਬਾਨ ਅੱਲਾਹ ਬਵਾਲਪੁਰ ਵਾਲਾ ਏਰੀਆ, ਮਰਕਜ਼ ਤੈਬਾ ਮੁਰੀਦਕੇ, ਸਰਜਾਲ ਤਹਿਰਾਲ ਕਲਾਂ, ਮਹਿਮੂਨਾ ਜੋਇਆ ਸੁਵਿਧਾ ਸਿਆਲਕੋਟ। ਇਹ pakistan ਦੇ ਇਲਾਕੇ ਦੱਸ ਰਿਹਾ ਤੁਹਾਨੂੰ। pakistan ਦੇ ਵਾਲੇ ਇਲਾਕਿਆਂ ਦੇ ਵਿੱਚ ਜਿਹੜੀ ਹੈ surgical strike ਦੇਰ ਰਾਤ ਕੀਤੀ ਗਈ ਸੀ। ਮਰਕਜ਼ ਅੱਬਾਸ ਕੋਟਲੀ ਵਾਲਾ ਏਰੀਆ, ਮਸਕਰ ਰਾਹੀਲ ਸ਼ਾਹਿਦ ਕੋਟਲੀ ਜ਼ਿਲ੍ਹਾ ਤੇ ਮੁਜ਼ੱਫਰਾਬਾਦ ਮੇਂ ਸ਼ਿਵਾਈ ਨਾਲਾ ਕੈਂਪ ਐਂਡ ਮਰਕਜ਼ ਸਈਦਾ ਬਿਲਾਲ। ਇਹ ਜਿਹੜੇ ਜਿਹੜੇ 9 ਨਾਮ ਮੈਂ ਤੁਹਾਨੂੰ ਦੱਸਿਆ, ਇਹ 9 ਨਾਮ, ਇਹ 9 ਨਾਮਾਂ ਨੂੰ, ਇਹ 9 ਜਿਹੜੇ ਏਰੀਆਜ਼ ਨੇ ਜਾਂ ਇਹ ਠਿਕਾਣੇ ਸੀਗੇ ਜਿਹੜੇ ਅੱਤਵਾਦੀਆਂ ਦੇ, ਉਹਨਾਂ ਨੂੰ ਤਬਾਹ ਕੀਤਾ ਗਿਆ ਹੈ ਇੰਡੀਅਨ ਆਰਮੀ ਵੱਲੋਂ। ਤੇ ਲਗਾਤਾਰ ਜਿਹੜੀ ਤੁਹਾਨੂੰ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਤੁਸੀਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਅੱਲਾਹੁ ਅਕਬਰ, ਅੱਲਾਹੁ ਅਕਬਰ, ਲਾ ਇਲਾਹਾ ਇਲੱਲਾਹ।
खत्म होने वाला मकान है, यहाँ की फायर लगा है, सब कुछ खत्म हो गया यहाँ पर। ये आप देख सकते हैं सब, एक मकान नहीं, तीनों मकान खत्म हो गए हैं।
ਨੌ ਠਿਕਾਣੇ ਸੀਗੇ ਜਿਹੜੇ ਉਹ ਤਬਾਹ ਕੀਤੇ ਗਏ ਤੇ ਇਹ ਸਾਰੀਆਂ ਵੀਡੀਓਜ਼ ਜਿਹੜੀਆਂ ਨੇ, ਇਹ ਇੰਡੀਅਨ ਆਰਮੀ ਦੀਆਂ ਇਹ ਸਾਹਮਣੇ ਆਈਆਂ ਨੇ, ਆਪਰੇਸ਼ਨ ਦੀਆਂ ਸਾਹਮਣੇ ਆਈਆਂ ਨੇ ਤੇ ਲਗਾਤਾਰ ਪੰਜਾਬ ਦੇ ਵਿੱਚ ਵੀ ਜਿਹੜਾ ਮਾਹੌਲ ਹੈ, ਜਿਹੜਾ ਥੋੜਾ ਟੈਂਸਡ ਬਣਿਆ ਹੋਇਆ ਹੈ।
एक मकान नहीं, तीनों मकान
ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜੀ ਸ਼ੈਲਿੰਗ ਦੀ ਗੱਲ ਵੀ ਸਾਹਮਣੇ ਆਈ ਹੈ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਾਂ ਕਹਿ ਲਓ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ ਹੈ, ਜਿਹੜੇ ਬਿਲਕੁਲ ਬਾਰਡਰ ਦੇ ਨਾਲ ਲੱਗਦੇ ਹੋਏ ਇਲਾਕੇ ਨੇ ਤੇ ਸਾਰੇ ਸਕੂਲ ਪੰਜਾਬ ਦੇ
ਡੇਰਾ ਮਸਤੀ ਖਾਲੀ।
ये नुकसान, ये 9 नंबर। ये मस्जिद तैबा मरकज उमर कुरा के अंदर।
ਤੇ ਇਹ ਜੋ ਤਸਵੀਰਾਂ ਤੁਸੀਂ ਹੁਣੇ ਵੇਖ ਰਹੇ ਹੋ, ਇਹ ਜਿਹੜੀਆਂ ਸਾਈਡ ਤੇ ਤਸਵੀਰਾਂ ਚੱਲ ਰਹੀਆਂ ਨੇ, ਇਹ ਸਾਰੀਆਂ pakistan ਵਾਲੇ ਇਲਾਕੇ ਦੀਆਂ ਤਸਵੀਰਾਂ ਨੇ, ਜਿੱਥੇ ਬੀਤੀ ਰਾਤ ਜਿਹੜਾ ਆਪਰੇਸ਼ਨ ਕੀਤਾ ਗਿਆ। ਤੁਸੀਂ ਕਿਵੇਂ ਦੇਖ ਸਕਦੇ ਹੋ, ਇਹਦੇ ਵਿੱਚ ਮਿਸਾਈਲਾਂ ਡਿੱਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਲੋਕ ਇੱਧਰ ਉੱਧਰ ਭੱਜ ਰਹੇ ਨੇ। pakistan ਦੇ ਵਿੱਚ ਜਿਹੜਾ ਕਹਿ ਸਕਦੇ ਹੋ ਕਿ ਚੀਕ ਚਿਹਾੜਾ ਜਿਹੜਾ ਪੈ ਗਿਆ ਉਸ ਸਮੇਂ, ਪ੍ਰੋਪਰ ਜਿਹੜਾ
अभी वीडियो कैच होगी हो।
नहीं होगी।
खत्म होने वाला मकान है, यहाँ के फायर लगा है, सब कुछ खत्म हो गया यहाँ पर। ये आप देख सकते हैं सब, एक मकान नहीं, तीनों मकान खत्म हो गए हैं।
ਤਾਂ ਤੁਸੀਂ ਇਹ ਤਸਵੀਰਾਂ ਵੇਖ ਸਕਦੇ ਹੈਗੇ ਹੋ ਕਿ ਕਿਵੇਂ pakistan ਦੇ ਇਲਾਕੇ ਦੇ ਵਿੱਚ ਜਿਹੜੀ ਬੀਤੀ ਰਾਤ ਆਪਰੇਸ਼ਨ ਕੀਤਾ ਗਿਆ, ਉੱਥੇ ਦੇ ਰਹਿਣ ਵਾਲੇ ਲੋਕ ਕਿਵੇਂ ਭੱਜ ਭੱਜ ਕੇ ਆਪਣੀ ਜਾਨ ਬਚਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਲਗਾਤਾਰ ਜਿਹੜੀ ਹੈ ਕਾਰਵਾਈ ਜਿਹੜੀ ਹੈ ਉਹ ਬੀਤੀ ਰਾਤ ਕੀਤੀ ਗਈ, ਇੰਡੀਅਨ ਆਰਮੀ ਵੱਲੋਂ ਕੀਤੀ ਗਈ।
ये जी बहावलपुर के अंदर ये लोग सड़कों पे निकल चुके हैं इस टाइम और सारे मदरसे खाली करवा लिए हैं लोगों ने। मदरसों के सारी शाखें खाली हो गई हैं। ये पूरा रेवड़।
ਪਹਿਲਗਾਮ ਅਟੈਕ ਨੂੰ ਲੈ ਕੇ ਜਿਹੜਾ ਬਦਲਾ ਪੂਰੇ ਦੇਸ਼ ਦੇ ਵਿੱਚ ਜਿਹੜੀ ਗੱਲ ਚੱਲ ਰਹੀ ਸੀਗੀ ਕਿ ਇਸ ਦਾ ਬਦਲਾ ਲਿਆ ਜਾਣਾ ਚਾਹੀਦਾ ਹੈ, ਸਾਨੂੰ ਜਿਹੜੇ ਘੁੰਮਣ ਗਏ ਸਿਵਲੀਅਨਸ ਨੂੰ ਚੁਣ ਚੁਣ ਕੇ ਮਾਰਿਆ ਗਿਆ ਸੀਗਾ ਤੇ ਉਸ ਦਾ ਜਿਹੜਾ ਹੈ ਬਦਲਾ ਲਿਆ ਗਿਆ। ਤੇ ਹੋਰ ਜਿਹੜੇ ਪੰਜਾਬ ਦੇ ਵਿੱਚ ਕੀ ਮਾਹੌਲ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਗੁਰਦਾਸਪੁਰ ਦੇ ਏਰੀਏ ਦੇ ਵਿੱਚ, ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਜਿੱਥੇ ਕੁਝ ਚੀਜ਼ਾਂ ਐਸੀਆਂ ਮਿਲੀਆਂ ਜਿਸ ਨੂੰ ਬੰਮਨੁਮਾ ਦੱਸਿਆ ਜਾ ਰਿਹਾ ਸੀ, ਉੱਥੇ ਦੇ ਲੋਕ ਕੀ ਕੁਝ ਕਹਿ ਰਹੇ ਨੇ ਉਹ ਵੀ ਜਰਾ ਸੁਣ ਲੈਂਦੇ ਹਾਂ।
ਜਿਹੜਾ surgical strike ਕੀਤੀ ਹੈ ਤੇ ਉਹ surgical strike ਤੋਂ ਬਾਅਦ ਜਿਹੜੇ ਨੇ ਗੁਰਦਾਸਪੁਰ ਦੇ ਪਿੰਡ ਪੰਧੇਰ 'ਚ ਇੱਕ ਬੰਬ ਨੂੰ ਚੀਜ਼ ਮਿਲੀ। ਤੁਸੀਂ ਦੱਸਿਆ ਇੱਥੇ ਬੰਬ ਨੂੰ ਚੀਜ਼ ਮਿਲਣ ਤੋਂ ਬਾਅਦ ਲੋਕ ਕਾਫੀ ਦਹਿਸ਼ਤ ਨੇ ਔਰ ਕਾਫੀ ਜਿਹੜੀ ਵੱਡੀ ਗਿਣਤੀ ਫੋਰਸ ਔਰ ਪੁਲਿਸ ਵੀ ਆਈ ਆ ਔਰ ਇੱਥੇ ਲੋਕ ਜਿਹੜੇ ਘਰਾਂ ਦੇ ਲੋਕ ਮੌਜੂਦ ਜਿਨ੍ਹਾਂ ਦੇਖੀ ਆ ਬੰਬ ਨੂੰ ਚੀਜ਼, ਉਹਨਾਂ ਨੂੰ ਪੁੱਛਦੇ ਆ ਵੀ ਭਾਜੀ ਕੀ ਵੇਖਿਆ ਔਰ ਕਿੱਦਾਂ ਦੀ ਆਵਾਜ਼ ਆਈ ਹੈ, ਕੀ ਮਹਿਸੂਸ ਹੋਇਆ?
ਆਵਾਜ਼ ਜੀ ਬਹੁਤ ਜ਼ਿਆਦਾ ਆਈ ਆ ਤੇ ਇਹ ਜਦੋਂ ਆਵਾਜ਼ ਆਈ ਆ, ਨਾਲ ਹੀ ਕੰਧਾਂ ਹਿੱਲ ਗਈਆਂ। ਅਸੀਂ ਭੱਜ ਕੇ ਬਾਹਰ ਆਏ ਆ ਤੇ ਇੱਥੇ ਨਾਰ ਨੂੰ ਅੱਗ ਲੱਗ ਗਈ ਆ। ਅੱਗ ਬੁਝਾਈ ਬੁਝੂਈ ਆ ਤੇ ਮੁੜ ਕੇ ਚਲੋ ਅਸੀਂ ਰਾਤ ਨਹੀਂ, ਉਹਲੇ ਹਨੇਰੇ ਦਾ ਸਮਾਂ ਸੀ, ਨਹੀਂ ਕੁਝ ਲੱਭਾ। ਸਵੇਰੇ ਫਿਰ 6-7 ਵਜੇ ਅਸੀਂ ਵੇਖਿਆ ਤੇ ਆਹ ਟੁਕੜੇ ਡਿੱਗੇ ਸੀ। ਟੁਕੜੇ ਲੱਭਦਿਆਂ ਲੱਭਦਿਆਂ ਫਿਰ ਆ 10 ਕੁ ਕਿੱਲਿਆਂ 'ਚ ਅਸੀਂ ਫੇਰੇ ਤੁਰੇ ਤੇ ਬਹੁਤ ਇੱਥੇ ਵੀ ਸਮਾਨ ਪਿਆ ਸੀ ਬੰਬ ਦਾ।
ਤੇ ਹੁਣ ਕੀ ਹੋਇਆ?
ਹੁਣ ਚਲੋ ਜੋ ਹੁਣ ਹਾਂਜੀ, ਹੁਣ ਪੁਲਿਸ ਆਈ ਆ, ਆਰਮੀ ਆ ਗਈ ਆ ਤੇ ਜੋ ਆਰਮੀ ਆਪਣੀ ਕਾਨੂੰਨ ਕਾਰਵਾਈ ਡਏ ਆ ਕਰਨ, ਹੁਣ ਦੇਖੋ ਕੀ ਕਰਦੇ।
ਨਹੀਂ, ਪੁਲਿਸ ਫੋਰਸ ਆਈ ਹੈ।
ਅਸੀਂ ਦੇਖਿਆ ਕਿ ਆ ਕੇ ਆਰਮੀ ਵੀ ਆਈ ਦੀ ਆ, ਪੁਲਿਸ ਵੀ ਆਈ ਦੀ ਆ, ਸਾਰੇ ਜਿਹੜੇ ਪਾਰਟਸ ਮਿਲੇ ਨੇ ਮਿਜ਼ਾਈਲ ਦੇ, ਜਿਹੜੇ ਕਹਿੰਦੇ ਪਾਰਟਸ ਮਿਲੇ ਨੇ, ਉਹਨਾਂ ਨੂੰ ਦੇਖਿਆ। ਸਾਰੇ ਪਾਰਟ ਇਕੱਠੇ ਕਰ ਰਹੇ ਨੇ, ਆਰਮੀ ਵਾਲੇ ਕਰ ਰਹੇ ਨੇ, ਆਰਮੀ ਵਾਲੇ ਸਾਰੀ ਕਰ ਰਹੇ ਨੇ, ਸਿਸਟਮ ਸਾਰਾ ਆਪਣਾ ਕਰ ਰਹੇ ਨੇ ਕਿ ਕਿਸ ਤਰ੍ਹਾਂ ਹੋਇਆ, ਕੀ ਚੀਜ਼ ਹੈ, ਕਿੰਨਾ ਬਲਾਸਟ ਹੋਇਆ, ਕਿੰਨੇ ਵਜੇ। ਪਹਿਲਾਂ 1 ਵਜੇ ਕੇ ਕੁਛ ਮਿੰਟ ਜਿਹੜਾ ਬਲਾਸਟ ਹੋਇਆ, ਉਹ ਪਿੰਡ ਵਾਲਿਆਂ ਨੇ ਬਹੁਤ ਵੱਡਾ ਧਮਾਕਾ ਸੁਣਿਆ। ਉਹਦੇ ਕਰਕੇ ਸਾਰੀ ਮਤਲਬ ਅਸੀਂ ਵੀ ਸਾਰੇ ਪਹੁੰਚੇ ਹਾਂ ਇੱਥੇ ਤੇ ਦੇਖ ਰਹੇ ਹਾਂ, ਪੁਲਿਸ ਕਾਰਵਾਈ ਕਰ ਰਹੀ ਹੈ ਤੇ ਆਰਮੀ ਵੀ ਕਾਰਵਾਈ ਕਰ ਰਹੀ ਹੈ।
ਇੱਥੇ ਆਏ ਨਾਲ ਦੇਖ ਸਕਦੇ ਵੀ ਜਿਹੜਾ ਸਮਾਨ ਮਿਲਿਆ ਸੀ ਜਿਹੜਾ ਬੰਬ ਨੂੰ, ਉਹਨੂੰ ਪੁਲਿਸ ਔਰ ਬੀਐਸਐਫ ਜਿਹੜੀ ਫੌਜ ਆਪਣੀ ਕਸਟਡੀ 'ਚ ਲੈ ਰਹੀ ਆ ਔਰ ਵੱਡੀ ਗਿਣਤੀ 'ਚ ਪੁਲਿਸ ਔਰ ਫੌਜ ਦੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ ਔਰ ਲੋਕ ਵੀ ਇਲਾਕੇ ਦੇ ਜਿਹੜੇ ਪਹੁੰਚੇ ਨੇ ਉਹ ਵੀ ਲੋਕ ਦੇਖ ਰਹੇ ਨੇ। ਲੋਕਾਂ 'ਚ ਕਹਿਣਾ ਵੀ ਰਾਤ ਕਰੀਬ 2 ਵਜੇ ਦੇ ਕਰੀਬ ਆਵਾਜ਼ ਸੁਣੀ ਗਈ ਤੇ ਧਮਾਕਾ ਕਾਫੀ ਜ਼ਬਰਦਸਤ ਸੀ ਔਰ ਆਵਾਜ਼ ਸੁਣਨ ਤੋਂ ਬਾਅਦ ਲੋਕਾਂ 'ਚ ਕਾਫੀ ਦਹਿਸ਼ਤ ਪਾਈ ਜਾ ਰਹੀ ਤੇ ਹੁਣ ਜਿਹੜੀ ਫੋਰਸ ਔਰ ਪੁਲਿਸ ਪਹੁੰਚੀ ਆ ਔਰ ਜਿਹੜੀ ਬੰਬ ਨੂੰ ਚੀਜ਼ ਮਿਲੀ ਉਹਨੂੰ ਕਬਜ਼ੇ 'ਚ ਲਿਆ ਜਾ ਰਿਹਾ। Punjab Tak ਲਈ ਪਿੰਡ ਪੰਧੇਰ।
ਸੋ ਤੁਸੀਂ ਸੁਣ ਰਹੇ ਸੀਗੇ ਪੰਜਾਬ ਦੇ ਲੋਕ ਕੀ ਕੁਝ ਕਹਿ ਰਹੇ ਨੇ ਇਸ ਮੁੱਦੇ ਦੇ ਉੱਤੇ।
ਮੇਰਾ ਨਾਮ ਸਿਰੀਵਨਲ ਹੈ ਜੀ, ADCP city 2 ਹੈ।
सर, आज जो फ्लाइट्स बंद की गई?
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲਾ ਦਿੱਲੀ ਤੋਂ ਕਿ ਸਾਰਾ ਫਲਾਈਟਸ ਬੰਦ ਕਰਨੀ ਹੈ ਤੇ ਆਪਣਾ ਏਅਰਪੋਰਟ ਵੀ ਬੰਦ ਹੋ ਚੁੱਕੀ ਹੈ ਤੇ ਜੋ ਵੀ ਅੰਦਰ ਥਾ ਉਸਕੋ ਬਾਹਰ ਕਰ ਦਿੱਤਾ ਔਰ ਜੋ ਵੀ ਗੱਡੀਆਂ ਆ ਰਹੇ ਹਲੇ ਉਹਨਾਂ ਨੂੰ ਵਾਪਸ ਕਰ ਰਹੇ।
तो कौन कौन सी फ्लाइट हुई हैं? सब इंटरनेशनल है?
ਸਾਰਾ ਇੰਟਰਨੈਸ਼ਨਲ, ਪੂਰਾ ਏਅਰਪੋਰਟ ਹੀ ਬੰਦ ਹੈ ਜੀ, ਕੋਈ ਫਲਾਈਟ ਨਹੀਂ ਚੱਲੂਗਾ। ਅੱਗੇ ਜਦੋਂ ਆਪਾਂ ਸਾਨੂੰ ਇਨਫੋਰਮੇਸ਼ਨ ਮਿਲਦਾ ਹੈ ਕਿ ਚਾਲੂ ਹੋ ਗਿਆ, ਉਦੋਂ ਹੀ ਆਪਾਂ ਛੱਡਾਂਗੇ।
नेक्स्ट ऑर्डर्स तक बंद रहेंगे?
ਨੈਕਸਟ ਆਰਡਰਸ ਤੱਕ ਬੰਦ ਹੀ ਰਹੇਗਾ ਪੂਰਾ।
ठीक है सर, अगर बात करें तो कब तक बंद रहेगा, कोई टाइमिंग है?
वो पता नहीं है जी, जब तक सेंट्रल गवर्नमेंट से इंफॉर्मेशन नहीं मिलेगा ਸਾਨੂੰ ਇਸ ਦੇ ਬਾਰੇ, तब तक ये बंद ही रहेगा जी।
ठीक है जी। ठीक है, जैसे लोग काफी बाहर खड़े हैं तो कोई एयरपोर्ट अथॉरिटी का कोई व्यक्ति बाहर भी आप भेजोगे उनको बताने के लिए?
हाँ। नहीं, एयरपोर्ट अथॉरिटीज का अभी पूरा हम इंफॉर्मेशन भी डिसेमिनेट कर रहे हैं सारिया नो। अभी मान लो बहुत दूर से लोग इधर आया होगा फ्लाइट चढ़ने के लिए, शायद उनको इंफॉर्मेशन पहुंचा नहीं होगा, इस करके इधर थोड़ा इंफॉर्मेशन का मिसमैच हो गया। अभी नोटिफिकेशन भी आ गया, सबको इंफॉर्मेशन पहुंचा जाएगा ताकि जो भी फ्लाइट सीधे आएगा, मतलब बंदे जो फ्लाइट चढ़ने आएगा उसको पहले ही पता चल जाए कि सारा फ्लाइट्स बंद है।
हाँ सर, कोई टाइमिंग तो नहीं रखा गया?
टाइमिंग, कोई टाइमिंग नहीं जी, पूरा बंद ही है, अगले ऑर्डर्स तक पूरा बंद है।
अगले हुक्मों तक। ठीक है सर, thank you.
ठीक है जी।
सर, मुझे हिंदी के लिए चाहिए लाइव।
हिंदी, मैं हिंदी में ही बोला अभी।
नहीं, आप पंजाबी में।
नहीं, आप पंजाबी में बोल रहे थे।
अच्छा, ठीक।
ਤਾਂ ਤੁਸੀਂ ਸੁਣ ਰਹੇ ਸੀਗੇ ਕਿ ਅੰਮ੍ਰਿਤਸਰ ਏਅਰਪੋਰਟ ਨੂੰ ਵੀ ਬੰਦ ਕਰ ਦਿੱਤਾ ਗਿਆ। ਅੰਮ੍ਰਿਤਸਰ ਏਅਰਪੋਰਟ ਤੋਂ ਨਵੇਂ ਆਰਡਰਾਂ ਤੱਕ ਕੋਈ ਵੀ ਜਿਹੜੀ ਇੰਟਰਨੈਸ਼ਨਲ ਫਲਾਈਟ ਜਾਂ ਡੋਮੈਸਟਿਕ ਫਲਾਈਟ ਉਹ ਨਹੀਂ ਚੱਲੇਗੀ। ਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣ ਚੁੱਕਾ ਹੈ ਕਿ ਸਕੂਲ ਬੰਦ ਕਰ ਦਿੱਤੇ ਗਏ ਨੇ, ਜਿਹੜੇ ਏਅਰਪੋਰਟ ਹੈ ਅੰਮ੍ਰਿਤਸਰ ਏਅਰਪੋਰਟ ਉਹ ਬੰਦ ਕਰ ਦਿੱਤਾ ਗਿਆ ਹੈ, ਕਰਤਾਰਪੁਰ ਕੋਰੀਡੋਰ ਬੰਦ ਕਰ ਦਿੱਤਾ ਗਿਆ ਹੈ ਤੇ ਆਮ ਲੋਕਾਂ ਨੂੰ ਵੀ ਜਿਹੜੀ ਹੈ ਕਹਿ ਲਓ ਕਿ ਅਨਾਉਂਸ ਕਰ ਦਿੱਤਾ ਗਿਆ ਹੈ ਕਿ ਤੁਸੀਂ ਘਰਾਂ ਦੇ ਵਿੱਚ ਰਹਿਣਾ। ਐਡਵਾਈਜ਼ਰੀਜ਼ ਜਾਰੀ ਕੀਤੀਆਂ ਜਾ ਰਹੀਆਂ ਨੇ। ਹੌਲੀ ਹੌਲੀ ਜਿਹੜੇ ਵੱਡੇ ਸਟੈਪ ਨੇ ਉਹ ਕਹਿ ਲਓ ਕਿ ਤੁਸੀਂ ਇੰਡੀਅਨ ਆਰਮੀ ਵੱਲੋਂ ਚੱਕੇ ਜਾ ਰਹੇ ਨੇ ਤੇ ਹੋਰ ਲੋਕਾਂ ਵੱਲੋਂ ਇਸ ਦਾ ਜਸ਼ਨ ਵੀ ਮਨਾਇਆ ਜਾ ਰਿਹਾ। ਤੁਸੀਂ ਇਹ ਤਸਵੀਰਾਂ ਵੇਖੋ
लाइए नारे लाइए।
ਕਿ ਕਿਵੇਂ ਲੋਕਾਂ ਵੱਲੋਂ ਇਸ ਆਪਰੇਸ਼ਨ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਅੰਮ੍ਰਿਤਸਰ ਦੀਆਂ ਤਸਵੀਰਾਂ ਨੇ ਜਿੱਥੇ ਆਮ ਲੋਕ ਜਿਹੜੇ ਨੇ ਉਸ ਨਿਕਲ ਕੇ ਸਾਹਮਣੇ ਆਏ ਨੇ ਤੇ ਆਮ ਲੋਕਾਂ ਵੱਲੋਂ ਇਸ ਦੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਭਾਰਤ ਵੱਲੋਂ ਇਸ ਦਾ ਜਿਹੜਾ ਬਦਲਾ ਹੈ ਉਹ
और भी लाओ। सर, ये लाइव फ्रेम है सेलिब्रेशन।
माता की।
ਅੰਮ੍ਰਿਤਸਰ ਦੇ ਤਿਰੰਗੇ ਲੈ ਕੇ ਬੀਜੇਪੀ ਵਾਲੇ, ਬੀਜੇਪੀ ਵਾਲੇ।
भारत माता भारत माता की जय। भारत माता की।
ਵੰਦੇ ਮਾਤਰਮ।
वंदे मातरम, वंदे मातरम, मातरम मातरम, वंदे मातरम, मातरम मातरम, वंदे मातरम, मातरम मातरम, वंदे मातरम, मातरम मातरम, वंदे मातरम। भारत माता की जय। भारत माता की जय। भारत माता की जय। भारत माता की जय। वंदे मातरम, मातरम मातरम, मातरम मातरम, वंदे मातरम, वंदे मातरम। भारत माता की जय। भारत
ਤਾਂ ਲੋਕਾਂ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ, ਲੋਕਾਂ ਵੱਲੋਂ ਸੈਨਾ ਨੂੰ ਵਧਾਈ ਦਿੱਤੀ ਜਾ ਰਹੀ ਹੈ ਤੇ ਉਹਨਾਂ ਦਾ ਹੌਸਲਾ ਵੀ ਵਧਾਇਆ ਜਾ ਰਿਹਾ ਹੈ ਕਿ ਤੁਸੀਂ ਇਹ ਜਿਹੜਾ ਵੱਡਾ ਕੰਮ ਹੈ, ਜਿਹੜਾ ਵੱਡਾ ਤੁਸੀਂ ਕਹਿ ਸਕਦੇ ਹੋ ਕਿ ਵੱਡਾ ਐਕਸ਼ਨ pakistan ਦੇ ਉੱਤੇ ਲਿਆ ਹੈ, ਜਿਹੜੇ ਕਿ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਸੀਗਾ ਉਸ ਦੇ ਖਿਲਾਫ ਜਿਹੜਾ ਹੈ ਕਿ ਜਿਹੜਾ ਕਹਿ ਲਓ ਕਿ ਤੁਸੀਂ ਬਦਲਾ ਲਿਆ ਗਿਆ ਹੈ। 9 ਟਿਕਾਣਿਆਂ ਦੇ ਉੱਤੇ ਜਿਹੜੀ ਹੈ ਅੱਤਵਾਦੀ ਕਾਰਵਾਈ ਕੀਤੀ ਗਈ ਹੈ, ਅੱਤਵਾਦ ਨੂੰ ਤਬਾਹ ਕਰਨ ਦੀ ਪੂਰੀ ਪੁਰਜੋਰ ਕੋਸ਼ਿਸ਼ ਕੀਤੀ ਗਈ ਹੈ ਤੇ ਉਹਨਾਂ ਨੂੰ ਤਬਾਹ ਵੀ ਕੀਤਾ ਗਿਆ ਹੈ। ਤੇ ਸਾਈਡ ਬਾਈ ਸਾਈਡ ਤੇ ਮੰਤਰੀ ਕੀ ਕਹਿ ਰਹੇ ਨੇ, ਪੰਜਾਬ ਦੇ ਲੀਡਰ ਕੀ ਕੁਝ ਕਹਿ ਰਹੇ ਨੇ, ਆ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ ਕਿ ਪੰਜਾਬ ਦੇ ਲੀਡਰਾਂ ਨੇ ਕੀ ਕੁਝ ਕਿਹਾ ਕਿ ਜੋ ਇਸ ਕਾਰਵਾਈ ਦੇ ਉੱਤੇ ਦੇਸ਼ ਦਾ ਸਾਥ ਦੇ ਰਹੇ ਨੇ। ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
यशस्वी तपस्वी
ਵੱਲੋਂ pakistan ਦੇ ਉੱਤੇ ਸਟ੍ਰਾਈਕ ਕਰ ਦਿੱਤੀ ਗਈ ਹੈ, ਜਿਸ ਦਾ ਨਾਮ operation sindoor ਰੱਖਿਆ ਗਿਆ ਹੈ। ਤੇ ਇਸ ਸਾਰੇ ਮਸਲੇ ਨੂੰ ਲੈ ਕੇ ਪੰਜਾਬ ਦੇ ਲੀਡਰ ਵੱਖੋ-ਵੱਖ ਆਪਣੀਆਂ ਸ਼ੁਭ ਕਾਮਨਾਵਾਂ ਭਾਰਤੀ ਸੈਨਾ ਨੂੰ ਭੇਜ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲਿਖਿਆ ਗਿਆ, ਅੱਤਵਾਦ ਦੇ ਖਿਲਾਫ ਇਸ ਲੜਾਈ ਵਿੱਚ ਪੂਰਾ ਦੇਸ਼ ਇਕਜੁੱਟ ਹੈ। ਸਾਨੂੰ ਸਾਡੀ ਭਾਰਤੀ ਫੌਜ ਤੇ ਆਪਣੇ ਵੀਰ ਜਵਾਨਾਂ ਤੇ ਮਾਣ ਹੈ। 140 ਕਰੋੜ ਦੇਸ਼ਵਾਸੀ ਭਾਰਤੀ ਫੌਜ ਦੇ ਨਾਲ ਖੜੇ ਹਨ। ਜਵਾਨਾਂ ਦੀ ਹਿੰਮਤ ਅਤੇ ਹੌਸਲੇ ਲਈ ਪੰਜਾਬ ਦੇ ਲੋਕ ਦੇਸ਼ ਦੀ ਫੌਜ ਦੇ ਨਾਲ ਖੜੇ ਹਨ। ਜੈ ਹਿੰਦ, ਜੈ ਭਾਰਤ। ਉਧਰ ਹੀ ਪ੍ਰਤਾਪ ਬਾਜਵਾ ਨੇ ਪੋਸਟ ਕੀਤਾ, ਦੇਹ ਸਿਵਾ ਬਰ ਮੋਹੇ ਸ਼ੁਭ ਕਰਮਨ ਤੇ ਕਬਹੂ ਨਾ ਟਰੂੰ, ਨਾ ਡਰੂੰ ਅਰੇ ਸੋ ਜਬ ਜਾਏ ਲਰੂੰ, निश्चय कर अपनी जीत करूं। हमारे सैनिक इसकी भावना के साथ राष्ट्र की सेवा करते हैं और हमें उन पर गर्व है। जय हिंद। ਉਧਰ ਹੀ ਬਿਕਰਮ ਮਜੀਠੀਆ ਨੇ ਪੋਸਟ ਕੀਤਾ, ਸਾਡੀਆਂ ਸੈਨਾ ਬਲਾਂ ਤੇ ਸਾਨੂੰ ਮਾਣ ਹੈ। हमें अपनी सशस्त्र सेनाओं पर गर्व है। Proud of you armed forces. ਉਧਰ ਹੀ ਹਰਸਿਮਰਤ ਬਾਦਲ ਨੇ ਪੋਸਟ ਕੀਤਾ, ਸ਼੍ਰੋਮਣੀ ਅਕਾਲੀ ਦਲ ਸਾਡੀਆਂ ਸੈਨਾਵਾਂ ਦੇ ਬਹਾਦਰੀ ਅਤੇ ਹਿੰਮਤ ਨੂੰ ਸਲਾਮ ਕਰਦਾ ਹੈ, ਜਿਨ੍ਹਾਂ ਨੇ operation sindoor ਰਾਹੀਂ pakistan ਵਿੱਚ ਅੱਤਵਾਦੀ ਢਾਂਚੇ ਦੀ ਜੜ ਤੇ ਹਮਲਾ ਕੀਤਾ ਹੈ। ਭਾਰਤ ਨੇ ਜਿਸ ਦ੍ਰਿੜਤਾ ਨਾਲ ਲੜਾਈ ਨੂੰ ਅੱਤਵਾਦੀਆਂ ਦੇ ਘਰਾਂ ਤੱਕ ਪਹੁੰਚਾਇਆ, ਉਹ ਸਾਨੂੰ ਸਾਰਿਆਂ ਨੂੰ ਆਪਣੇ ਮਹਾਨ ਰਾਸ਼ਟਰ ਤੇ ਮਾਣ ਮਹਿਸੂਸ ਕਰਾਉਂਦਾ ਹੈ। ਮੈਂ ਭਾਰਤੀਆਂ ਨੂੰ ਅਪੀਲ ਕਰਦੀ ਹਾਂ ਕਿ ਉਹ ਅੱਤਵਾਦ ਨੂੰ ਹਮੇਸ਼ਾ ਲਈ ਖਤਮ ਕਰਨ ਲਈ ਇਕਜੁੱਟ ਹੋਣ। ਤੇ ਉਧਰ ਹੀ ਸੁਨੀਲ ਜਾਖੜ ਨੇ ਪੋਸਟ ਕੀਤਾ, भारतीय सेना को सलाम, ਜੈ ਹਿੰਦ।
ਜ਼ਿਕਰ ਖਾਸ ਹੈ ਕਿ ਬੀਤੇ ਕੱਲ ਪਹਿਲਗਾਮ ਅਟੈਕ ਦਾ ਬਦਲਾ ਲੈਣ ਦੇ ਲਈ ਭਾਰਤੀ ਸੈਨਾ ਵੱਲੋਂ ਪੀਓਕੇ ਦੇ ਵਿੱਚ ਲੱਗਦੇ 9 ਅੱਤਵਾਦੀ ਠਿਕਾਣਿਆਂ ਦੇ ਉੱਤੇ ਬੰਬਾਰੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ ਤੇ ਇਸੇ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਪੂਰਾ ਦੇਸ਼ ਇੱਕ ਮਾਣ ਮਹਿਸੂਸ ਕਰ ਰਿਹਾ ਹੈ ਕਿ ਭਾਰਤ ਦੇ ਉੱਤੇ ਹਮਲਾ ਕਰਨ ਵਾਲੇ ਅੱਤਵਾਦੀਆਂ ਨੂੰ ਮੂੰਹ ਤੋੜ ਜਵਾਬ ਭਾਰਤ ਦੀ ਸੈਨਾ ਵੱਲੋਂ ਦਿੱਤਾ ਗਿਆ। ਤੁਹਾਡਾ ਕੀ ਕੁਝ ਕਹਿਣਾ ਹੈ ਸਾਰੇ ਮਸਲੇ ਤੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।
हैं इंडियन सरकार द्वारा, गवर्नमेंट द्वारा, एयरफोर्स द्वारा।
देखिए, मैं समझता हूं कि जिस तरीके से निर्मम हत्या 26 लोगों की की गई थी पहलगाम में 22 तारीख को, उसका मुंह तोड़ जवाब आज देश की सेना ने, देशवासियों ने दिया है उन आतंकवादियों को, और उनको खात्मा करने का काम कल रात से शुरू है operation sindoor के जरिए। पूरे का पूरा देश, 140 करोड़ देशवासी भारतीय सेना के कायल हैं, भारतीय सेना की सराहना कर रहे हैं और मैं समझता हूं कि आतंकवाद को जड़ से खत्म करने का अब समय आ गया और सारा देश इसके लिए भारतीय सेना के साथ और सरकार के साथ खड़ा है। और मैं समझता हूं कि जहां तक पंजाब की बात है, पंजाब की 532 किलोमीटर के इंटरनेशनल बॉर्डर है pakistan के साथ, उसके लिए सारे जो प्रिकॉशंस हैं वो ले लिए गए हैं। As second line of defence Punjab police prepared है। जो बॉर्डर डिस्ट्रिक्ट्स हैं उनको हाई अलर्ट पे रखा गया है। सारी जो पब्लिक गैदरिंग्स और इवेंट्स हैं वो सरकार की तरफ से, हम लोगों की तरफ से वो रद्द कर दिए गए हैं ताकि पब्लिक सेफ्टी को ऑन हाई प्रायोरिटी रखा जाए। सो मेरे कहने का मतलब कि पंजाबियों ने तो हमेशा जहां देश की आन बान शान पे बात आई है, हमेशा आगे बढ़ के अपनी जानें वारी हैं। इस बार भी 3 करोड़ पंजाबी तैयार हैं किसी भी एग्रेशन का, किसी भी हमले का मुंह तोड़ जवाब भारतीय सेना के साथ, फौज के साथ पंजाबी मिलके देंगे pakistan को।
सर, जिस तरह से हमने हमला किया है, अब pakistan भी करेगा, तो क्या उसके लिए तैयार है क्या अपनी फौज?
नहीं, डेफिनेटली तैयार है जी। ये तो जिस तरीके का उन्होंने निर्मम काम किया था, ये तो पता ही था कि जब हम बदला लेने पहुंचेंगे तो उन्होंने रिटेलिएट तो करना ही, ये तो पता ही था। और मैं समझता हूँ कि इसके लिए अकेला मैं या आप क्या, 140 करोड़ लोग ही देश के वो तैयार थे कि हाँ ये समय आ गया, अब जो पानी वो नाक से ऊपर गुजर चुका है, अब इसको जड़ से खत्म करना पड़ेगा।
एयरपोर्ट।